Lokchetna TV ਤੇ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਅ, ਸਾਥੀਓ, ਅੱਜ ਆਪਾਂ ਗੱਲ ਕਰਾਂਗੇ ਅ, ਜਿਹੜੀ ਵਿਧਾਨ ਸਭਾ ਹਲਕਾ ਤਰਨਤਾਰਨ ਦੀ ਜਿਮਨੀ ਚੋਣ ਹੋਈ ਹੈ, ਉਸ ਇਲੈਕਸ਼ਨ ਦੇ ਵਿੱਚ ਅ, ਬਤੌਰ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ, ਜਿਨ੍ਹਾਂ ਦੀ ਬੇਟੀ ਕੰਚਨਪ੍ਰੀਤ ਕੌਰ, ਜਿਹੜੀ ਪੂਰੇ ਇਲੈਕਸ਼ਨ ਕੰਪੇਨ ਦੇ ਵਿੱਚ ਵੀ ਚਰਚਾ ਦਾ ਵਿਸ਼ਾ ਬਣੀ ਰਹੀ, ਅ, ਕਿਉਂਕਿ ਵਿਰੋਧੀ ਧਿਰਾਂ, ਈਵਨ ਕਿ ਸੱਤਾ ਧਿਰ ਜਿਹੜੀ ਹੈਗੀ ਆਮ ਆਦਮੀ ਪਾਰਟੀ ਦੀ ਸਰਕਾਰ ਮੁਕੰਮਲ ਤੌਰ ਤੇ, ਚਾਹੇ ਉਹਨਾਂ ਦੇ ਐਮਐਲਏ ਹੋਣ, ਕੈਬਨਿਟ ਮੰਤਰੀ ਹੋਣ, ਵਰਕਰ ਹੋਣ, ਲੀਡਰ ਹੋਣ, ਮੁੱਖ ਮੰਤਰੀ ਸਾਹਿਬ ਹੋਣ, ਉਹ ਇਸ ਗੱਲ ਦਾ ਦੋਸ਼ ਲਾਉਂਦੇ ਰਹੇ ਕਿ ਉਹਨਾਂ ਦੀ ਜਿਹੜੀ ਬੇਟੀ ਹੈ ਕੰਚਨਪ੍ਰੀਤ ਕੌਰ, ਉਹਨਾਂ ਦੇ ਘਰ ਵਾਲਾ ਹਸਬੈਂਡ ਜਿਹੜਾ ਉਹ ਗੈਂਗਸਟਰ ਹੈ। ਸੋ ਗੈਂਗਸਟਰਾਂ ਦੇ ਜ਼ਰੀਏ ਇਲੈਕਸ਼ਨ ਨੂੰ ਪ੍ਰਭਾਵਿਤ ਕੀਤਾ ਜਾ ਰਿਹਾ। ਬਹੁਤ ਸਾਰੇ ਜਿਹੜੇ ਇਸ ਗੱਲ ਦੇ ਇਲਜ਼ਾਮਾਤ ਆਮ ਆਦਮੀ ਪਾਰਟੀ ਵੱਲੋਂ ਲਗਾਏ ਜਾਂਦੇ ਰਹੇ ਆ। ਸੋ ਉਸ ਤੋਂ ਬਾਅਦ ਬਹੁਤ ਸਾਰੇ ਅ, ਜਿੱਥੇ ਕੰਚਨਪ੍ਰੀਤ ਕੌਰ ਅ, ਜਿਹੜੀ ਇੱਕ ਅ, ਸਰਗਰਮ ਭੂਮਿਕਾ ਜਿਨ੍ਹਾਂ ਨੇ ਬਾਈ ਇਲੈਕਸ਼ਨ ਦੇ ਵਿੱਚ ਨਿਭਾਈ ਹੈ, ਅ, ਔਰ ਉਹਨਾਂ ਦੇ ਉੱਤੇ ਡਿਊਰਿੰਗ ਇਲੈਕਸ਼ਨ ਕੰਪੇਨ ਬਹੁਤ ਸਾਰੇ ਮਾਮਲੇ ਦਰਜ ਕੀਤੇ ਗਏ। ਉਹਨਾਂ ਤੋਂ ਇਲਾਵਾ ਕਈ ਸਰਪੰਚਾਂ ਦੇ, ਭੁੱਚਰ ਪਿੰਡ ਦੇ ਸਰਪੰਚ ਦੇ ਉੱਤੇ, ਬਹੁਤ ਸਾਰੇ ਮੋਹਰਲੀ ਕਤਾਰ ਦੇ ਅਕਾਲੀ ਲੀਡਰਾਂ ਦੇ ਉੱਤੇ, ਜਿਹੜੇ ਵੱਖ-ਵੱਖ ਐਮਸੀਜ਼ ਦੇ ਉੱਤੇ ਅ, ਜਿਹੜੇ ਪਰਚੇ ਦਰਜ ਕੀਤੇ ਗਏ ਆ, ਔਰ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਦੀ ਮੁਜ਼ੰਮਤ ਕਰਕੇ ਇਸ ਗੱਲ ਦੀ ਜਿਹੜੀ ਸ਼ਿਕਾਇਤ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ ਕਰਦਾ ਰਿਹਾ, ਜਿਹਦੇ ਤਹਿਤ ਕਾਰਵਾਈ ਵੀ ਹੋਈ ਹੈ। ਇਹ ਗੱਲ ਬਹੁਤ ਵੱਡਾ ਜਿਹੜਾ ਸਿਹਰਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜਾਂਦਾ ਹੈ, ਜਿਨ੍ਹਾਂ ਨੇ ਵਿਰੋਧੀ ਧਿਰ ਦੇ ਵਿੱਚ ਰਹਿੰਦਿਆਂ ਅ, ਸਰਕਾਰ ਦੀ ਸ਼ਿਕਾਇਤ ਕਰਕੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਉਸ ਸ਼ਿਕਾਇਤ ਨੂੰ ਆਧਾਰ ਬਣਾ ਕੇ ਕੀਤੀ ਗਈ ਤਫਤੀਸ਼ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਅ, ਦੇ ਅਧੀਨ ਕੰਮ ਕਰ ਰਹੇ ਅਫਸਰਾਂ ਨੂੰ ਜਿਹੜਾ ਉਹ ਦੋਸ਼ੀ ਪਾਇਆ, ਜਿਹਦੇ ਤਹਿਤ ਅ, ਰਵਜੋਤ ਕੌਰ ਗਰੇਵਾਲ ਐਸਐਸਪੀ ਤਰਨਤਾਰਨ ਨੂੰ ਸਸਪੈਂਡ ਵੀ ਹੋਣਾ ਪਿਆ। ਸੋ ਨਾਲ ਨਾਲ ਜਿਹੜੇ ਦੋ ਡੀਐਸਪੀ ਸੀਗੇ, ਉਹਨਾਂ ਨੂੰ ਵੀ ਬਦਲਿਆ ਗਿਆ, ਜਿਹੜੇ ਬਾਅਦ ਦੇ ਵਿੱਚ ਸਸਪੈਂਡ ਵੀ ਕਰ ਦਿੱਤੇ ਗਏ। ਸੋ ਇੱਕ ਮਾਮਲਾ ਹੈ ਦੋ ਸੌ ਅੱਠ, ਐਫ ਆਈ ਆਰ ਨੰਬਰ ਦੋ ਸੌ ਅੱਠ ਬਟੇ ਪੱਚੀ, ਜਿਹੜਾ ਝਬਾਲ ਥਾਣੇ ਦੇ ਵਿੱਚ ਦਰਜ ਹੁੰਦਾ ਹੈ, ਉਹਦੇ ਤਹਿਤ ਜਿਹੜਾ ਅ, ਮਾਮਲਾ ਪੁਲਿਸ ਨੇ ਦਰਜ ਕੀਤਾ। ਸੋ ਜਿਹੜੇ ਪਰਚੇ ਕੰਚਨਪ੍ਰੀਤ ਕੌਰ ਦੇ ਖਿਲਾਫ ਦਰਜ ਕੀਤੇ ਗਏ ਸੀ, ਉਹਨਾਂ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਮਾਨਯੋਗ ਹਾਈ ਕੋਰਟ ਦੇ ਵਿੱਚ ਗਿਆ, ਜਿੱਥੋਂ ਮਾਨਯੋਗ ਅਦਾਲਤ ਨੇ ਉਹਨਾਂ ਨੂੰ ਰਾਹਤ ਦਿੰਦਿਆਂ ਕਹਿਤਾ ਕਿ ਉਹਨਾਂ ਦੀ ਅਰੈਸਟ ਤੋਂ ਪਹਿਲਾਂ ਉਹਨਾਂ ਦੇ ਮਾਮਲੇ, ਕਿਸੇ ਵੀ ਮਾਮਲੇ ਦੇ ਵਿੱਚ ਉਹਨਾਂ ਦੀ ਪੁੱਛ ਅ, ਗਿੱਛ ਜਿਹੜੀ ਹੋਣੀ ਲਾਜ਼ਮੀ ਹੈ। ਸੋ ਜਿਸ ਦੇ ਤਹਿਤ ਅ, ਸਰਕਾਰ ਨੂੰ ਮੂੰਹ ਦੀ ਖਾਣੀ ਪਈ। ਸੋ ਅ, ਸਰਕਾਰ ਇਸ ਗੱਲ ਦੀ ਆਪਣੀ ਹੇਠੀ ਮੰਨਣ ਲੱਗ ਪਈ, ਇਸ ਗੱਲ ਨੂੰ ਮਹਿਸੂਸ ਕਰਨ ਲੱਗ ਗਈ ਕਿ ਅਸੀਂ ਉਸ ਕੰਚਨਪ੍ਰੀਤ ਕੌਰ ਜਿਹੜੀ ਇਹਨਾਂ ਦੇ ਟਾਰਗੇਟ ਦੇ ਉੱਤੇ ਸੀ, ਉਹਨੂੰ ਅਸੀਂ ਅਰੈਸਟ ਕਿਉਂ ਨਹੀਂ ਕਰ ਪਾਏ। ਸੋ ਜਿਹੜਾ ਮਾਮਲਾ ਆਉਂਦਾ ਕਿ ਅ- ਉਹ ਕੱਲ ਜਾਂਦੀ ਹੈ ਤੇ ਉਹਨੂੰ ਥਾਣੇ ਦੇ ਵਿੱਚ ਬੁਲਾਇਆ ਜਾਂਦਾ ਹੈ ਪਰਸੋਂ ਉਨੱਤੀ ਤਰੀਕ, ਅ, ਅਠਾਈ ਤਰੀਕ ਨੂੰ। ਉਹ ਥਾਣੇ ਦੇ ਵਿੱਚ ਜਦੋਂ ਉਹਨਾਂ ਨੂੰ ਬੁਲਾਇਆ ਜਾਂਦਾ ਹੈ ਤੇ ਉੱਥੇ ਬੁਲਾ ਕੇ ਤਿੰਨ ਚਾਰ ਪੰਜ ਘੰਟੇ ਦੀ ਪੁੱਛਗਿੱਛ ਹੁੰਦੀ ਹੈ ਤੇ ਨਾਲ ਦੇ ਨਾਲ ਉਹਨਾਂ ਨੂੰ ਅਰੈਸਟ ਕਰ ਲਿਆ ਜਾਂਦਾ ਹੈ। ਸੋ ਇਸ ਗੱਲ ਦੇ ਖਿਲਾਫ ਜਿਹੜੀ ਹੈ ਪੂਰੀ ਸ਼੍ਰੋਮਣੀ ਅਕਾਲੀ ਦਲ ਦੀ ਮੋਹਰਲੀ ਲੀਡਰਸ਼ਿਪ ਜਿਹੜੀ ਉੱਥੇ ਇਸ ਗੱਲ ਦਾ ਵਿਰੋਧ ਕਰਦੀ। ਜਦੋਂ ਕੱਲ੍ਹ ਉਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਉਸ ਵੇਲੇ ਵੀ ਜਿਹੜੀ ਹੈ ਅਕਾਲੀ ਵਰਕਰਾਂ ਨੇ ਉੱਥੇ ਲੀਡਰਾਂ ਨੇ ਨਾਅਰੇਬਾਜ਼ੀ ਕੀਤੀ। ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਦੇ ਨਾਲ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਦੇ ਖਿਲਾਫ ਰੱਜ ਕੇ ਗੁੱਸਾ ਕੱਢਿਆ। ਸੋ ਰਾਤ ਜਿਹੜਾ ਅੱਠ ਵਜੇ ਉਨੱਤੀ ਤਰੀਕ ਨੂੰ ਰਾਤ ਅੱਠ ਵਜੇ ਮਾਨਯੋਗ ਅਦਾਲਤ ਦੇ ਵਿੱਚ ਇਸ ਕੇਸ ਦੀ ਸੁਣਵਾਈ ਹੁੰਦੀ ਹੈ, ਜਿਹੜੀ ਲੰਮੇ ਸਮਾਂ ਚੱਲਣ ਤੋਂ ਬਾਅਦ ਅੱਠ ਘੰਟੇ ਦੀ ਸੁਣਵਾਈ ਤੋਂ ਬਾਅਦ ਅੱਜ ਸਵੇਰੇ ਤੜਕੇ ਚਾਰ ਵਜੇ ਤੀਹ ਨਵੰਬਰ ਦੋ ਹਜ਼ਾਰ ਪੱਚੀ ਅਰਲੀ ਮਾਰਨਿੰਗ ਚਾਰ ਏ ਐਮ ਉਸ ਕੰਚਨਪ੍ਰੀਤ ਕੌਰ, ਜਿਹਦੇ ਉੱਤੇ ਝੂਠਾ ਮਾਮਲੇ ਦਰਜ ਕਰਕੇ ਸਰਕਾਰ ਨੇ ਉਸ ਨੂੰ ਅਰੈਸਟ ਕੀਤਾ ਸੀ, ਮਾਨਯੋਗ ਅਦਾਲਤ ਦੇ ਹੁਕਮਾਂ ਤੇ ਉਹਨਾਂ ਨੂੰ ਬਾ ਇੱਜ਼ਤ ਬਰੀ ਕਰ ਦਿੱਤਾ ਗਿਆ। ਸੇ ਇਹ ਜਿਹੜੀ ਆਰਡਰ ਸੀ ਜਿਹੜਾ ਇਹ ਮਾਨਯੋਗ ਅਦਾਲਤ ਦਾ, ਇਸ ਫੈਸਲੇ ਦੇ ਨਾਲ ਜਿੱਥੇ ਮਾਨਯੋਗ ਅਦਾਲਤਾਂ ਦਾ ਆਮ ਲੋਕਾਂ ਦੇ ਵਿੱਚ ਵਿਸ਼ਵਾਸ ਤੇ ਸਤਿਕਾਰ ਵਧਿਆ, ਉੱਥੇ ਸਰਕਾਰ ਦੀ ਵੀ ਬੇਹੱਦ ਕਿਰਕਰੀ ਹੋਈ ਹੈ। ਹੁਣ ਸਰਕਾਰ ਦੇ ਜਿਹੜੇ ਲੀਡਰ ਨੇ, ਸਰਕਾਰ ਦੇ ਜਿਹੜੇ ਮੰਤਰੀ ਨੇ, ਸਰਕਾਰ ਦੇ ਜਿਹੜੇ ਮੁੱਖ ਮੰਤਰੀ ਨੇ, ਉਹ ਆਮ ਲੋਕਾਂ ਨੂੰ ਇਸ ਗੱਲ ਨੂੰ ਕਿਵੇਂ ਸਪਸ਼ਟ ਕਰਨਗੇ ਕਿ ਇਹ ਜਿਹੜਾ ਮਾਮਲਾ ਸੱਚਾ ਸੀ ਜਾਂ ਝੂਠਾ ਸੀ, ਕਿਉਂਕਿ ਮਾਨਯੋਗ ਅਦਾਲਤਾਂ ਨੇ ਉਹਨੂੰ ਰਾਹਤ ਦੇ ਕੇ ਰਿਹਾ ਕਰਤਾ। ਹੁਣ ਇੱਕ ਗੱਲ ਜਿਹੜੀ ਸਾਬਤ ਹੋ ਗਈ ਹੈ ਕਿ ਕੰਚਨਪ੍ਰੀਤ ਕੌਰ ਜਿਹੜੀ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਦੀ ਬੇਟੀ ਹੈ ਤੇ ਜਿਹਦੇ ਉੱਤੇ ਬਾਰ-ਬਾਰ ਦੋਸ਼ ਲੱਗਦੇ ਆ, ਕੱਲ੍ਹ ਆਮ ਆਦਮੀ ਪਾਰਟੀ ਦੇ ਬੁਲਾਰੇ ਧਾਲੀ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨੇ ਕਿਹਾ ਕਿ ਤੁਸੀਂ ਕਹਿੰਦੇ ਹੋ ਕਿ ਇੱਕ ਧਰਮੀ ਫੌਜੀ ਦੀ ਬੇਟੀ ਜਿਹੜੀ ਅਰੈਸਟ ਕਰ ਲਈ, ਤੁਸੀਂ ਇਹ ਕਿਉਂ ਨਹੀਂ ਕਹਿੰਦੇ ਕਿ ਇੱਕ ਗੈਂਗਸਟਰ ਦੀ ਘਰਵਾਲੀ ਗ੍ਰਿਫਤਾਰ ਕੀਤੀ ਹੈ? ਸੋ ਕਲੈਸ਼ ਬਹੁਤ ਵੱਡਾ ਹੈ, ਮਤਭੇਦ ਬਹੁਤ ਵੱਡੇ ਨੇ, ਵਿਚਾਰਧਾਰਾ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਏਗਾ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਬਹੁਤ ਵੱਡੀ ਕਿਰਕਰੀ ਅੱਜ ਹੋਈ ਹੈ ਲੋਕਾਂ ਦੇ ਸਾਹਮਣੇ ਪੰਜਾਬ ਦੀ ਧਰਤੀ ਦੇ ਉੱਤੇ, ਇਸ ਦਾ ਜਿਹੜਾ ਡੈਮੇਜ ਕੰਟਰੋਲ ਕਰਨ ਦੇ ਲੱਗੇ ਲਈ ਅੱਗੇ ਕਿਹੜੀ ਕਾਰਵਾਈ ਨੂੰ ਅੰਜਾਮ ਦਿੰਦੀ, ਇਹ ਦੇਖਣ ਵਾਲੀ ਗੱਲ ਹੋਏਗੀ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੱਲ੍ਹ ਨੂੰ ਫੇਰ ਕਿਸੇ ਹੋਰ ਵਿਸ਼ੇ ਦੇ ਨਾਲ ਇੱਕ ਵਾਰ ਫੇਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਜਿਨ੍ਹਾਂ ਜਿਨ੍ਹਾਂ ਸਾਥੀਆਂ ਨੇ ਹਾਲੇ ਤੱਕ lokchetnatv ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ ਔਰ ਆਪਣੇ ਵਡਮੁੱਲੇ ਕੀਮਤੀ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਜ਼ਰੂਰ ਦਿਆ ਕਰੋ, ਤਾਂ ਕਿ ਅਸੀਂ ਤੁਹਾਡੇ ਅਨੁਸਾਰ, ਤੁਹਾਡੀਆਂ ਜ਼ਰੂਰਤਾਂ ਅਨੁਸਾਰ, ਤੁਹਾਡੇ ਕਹਿਣ ਅਨੁਸਾਰ, ਤੁਹਾਡੀ ਸੁਝਾਅ ਮੁਤਾਬਕ, ਤੁਹਾਡੀ ਸਲਾਹ ਅਨੁਸਾਰ ਅਸੀਂ ਜਿਹੜੇ ਪ੍ਰੋਗਰਾਮ ਪੇਸ਼ ਕਰਦੇ ਰਹੀਏ। ਤਾਂ ਮੈਨੂੰ ਦਿਓ ਇਜਾਜ਼ਤ, ਅੱਜ ਤੱਕ ਦੇ ਲਈ ਇੰਨਾ ਹੀ। ਫਿਰ ਮਿਲਾਂਗੇ। ਸ਼ੱਬਾ ਖੈਰ।